People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਪਸ਼ੂ ਪਾਲਕ ਵੀਰਾਂ ਦਾ, ਜੋ ਵੀ ਮੇਰੇ ਇਸ ਚੈਨਲ ਦੇ ਨਾਲ ਕੋਈ ਜੁੜਿਆ ਹੈ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਇੱਕ ਆਹ ਦੂਜੇ ਸੂਏ ਸੂਈ ਵੀ ਝੋਟੀ ਵਿਕਾਊ ਹੈ। ਸੋਹਣੀ ਝੋਟੀ ਹੈ, ਬਿਲਕੁਲ ਕਾਲੇ ਰੰਗ ਦੀ ਹੈ, ਸਿੰਗਾਂ ਦੀ ਕੁੰਡੀ ਹੈ, ਮਧਰੀ ਗੋਡੀ ਦੀ, ਪਤਲੇ ਪਿੰਡੇ ਦੀ ਝੋਟੀ ਹੈ। ਘਰੇ ਹੀ ਮਤਲਬ ਕਿ ਹੈਗੀ ਹੈ, ਕਿਸੇ ਦੇ ਵਪਾਰੀ ਕੋਲੇ ਨਹੀਂ। ਮਗਰ ਕੱਟੀ ਹੈ, 13 ਤਰੀਕ ਦੀ ਸੂਈ ਵੀ ਹੈ, 13 ਤਰੀਕ ਦੀ ਸੂਈ ਵੀ ਹੈ। 1,10,000 ਰੁਪਈਆ ਇਹਦਾ ਮੁੱਲ ਕਰਦੇ ਆ ਜੀ। ਮੌਕੇ ਤੇ ਕਹਿੰਦੇ ਜੀ ਅਸੀਂ ਮਾਣ ਤਾਣ ਵੀ ਕਰਾਂਗੇ। ਕਿਸੇ ਵੀ ਵੀਰ ਭਰਾ ਨੇ ਖਰੀਦਣੀ ਹੈ, ਸਕਰੀਨ ਤੇ ਇਹਨਾਂ ਦਾ ਨੰਬਰ ਦਿੱਤਾ ਵਾ, ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।